ਲਓ ਜੀ, ਅਗਲੇ ਬਲੌਗ 'ਚ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਰਾਜਸਥਾਨ ਦੇ ਇਹਨਾਂ ਟਿੱਬਿਆਂ ਦੇ ਵਿੱਚ, ਜਿੱਥੇ ਜੰਡ ਦੇ ਦਰਖਤ ਨੇ ਜਿਹੜੇ ਉਹ ਛਾਂਗੇ ਜਾ ਰਹੇ ਆ। ਦੇਖ ਰਹੇ ਹੋ ਤਸਵੀਰਾਂ। ਇਹ ਕਿਉਂ ਛਾਂਗੇ ਜਾ ਰਹੇ, ਅਸੀਂ ਇਹਨਾਂ ਨੂੰ ਇਹ ਵੀ ਪੁੱਛਣ ਦੀ ਕੋਸ਼ਿਸ਼ ਕਰਾਂਗੇ ਤੇ ਕਿਹੜੀ ਰੁੱਤ ਦੇ ਵਿੱਚ ਛਾਂਗੇ ਜਾਂਦੇ ਆ। ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਜਿਹੜੇ ਇਹ ਦਰਖਤ ਆ, ਜਿਹੜੇ ਇਹ ਜੰਡ ਦੇ ਦਰਖਤ ਹੈ ਤੇ ਇਹਨਾਂ ਨੂੰ ਛਾਂਗਿਆ ਜਾ ਰਿਹਾ। ਕਿਉਂ ਛਾਂਗਿਆ ਜਾ ਰਿਹਾ, ਇਹਨਾਂ ਦੇ ਨਾਲ ਗੱਲਬਾਤ ਵੀ ਜ਼ਰੂਰ ਕਰਾਂਗੇ। ਕਾਰਨ ਕੀ ਹੈ, ਕਿਉਂ ਛਾਂਗਿਆ ਜਾਂਦਾ, ਕਿਹੜੀ ਰੁੱਤ 'ਚ ਕਿਉਂ ਛਾਂਗਿਆ ਜਾਂਦਾ ਹੈ। ਤੇ ਇੱਥੇ ਅਸੀਂ ਤੁਹਾਨੂੰ ਇੱਕ ਪੁਰਾਣਾ ਖੂਹ ਹੈ ਜਿਹੜਾ, ਉਹ ਵੀ ਦਿਖਾਵਾਂਗੇ। ਖੂਹ ਦੇ ਉੱਤੇ ਜਿਹੜਾ ਪਾਣੀ ਇਕੱਠਾ ਕੀਤਾ ਜਾਂਦਾ ਹੈ ਤੇ ਉਹ ਪਾਣੀ ਇਕੱਠਾ ਕਰਕੇ ਬਾਅਦ ਦੇ ਵਿੱਚ ਇਸ ਨੂੰ ਜਦੋਂ ਲੋੜ ਪੈਣ ਤੇ ਵਰਤਿਆ ਜਾਂਦਾ ਹੈ। ਦੇਖ ਰਹੇ ਹੋ ਤਸਵੀਰਾਂ। ਇਹ ਗਾਵਾਂ ਮੱਝਾਂ ਦੇ ਲਈ ਜਾਂ ਬੱਕਰੀਆਂ ਭੇਡਾਂ ਦੇ ਲਈ ਇਹਨੂੰ ਛਾਂਗ ਲੈਂਦੇ ਆ ਇਸ ਰੁੱਤ ਦੇ ਵਿੱਚ ਆ ਕੇ। ਨਾਲੇ ਤੇ ਲੱਕੜ ਕੰਮ ਆਉਂਦੀ ਹੈ ਤੇ ਇਹ ਆਪਣੀਆਂ ਪੌੜੀਆਂ ਨਾਲ ਰੱਖਦੇ ਆ ਤੇ ਪੁੱਛਾਂਗੇ ਕਿ ਕਿਉਂ ਛਾਂਗਦੇ ਆ। हाँ भैया, आपका नाम क्या है?
हिमताराम।
ये जो छांग रहे हो, ये अपना किस चीज़ का पेड़ है जी?
ये खेजड़ी है।
जंड जिसको बोलते हैं, जंड। किस लिए छांग रहे हो, क्यों छांग रहे हो ये?
हैं?
क्यों छांग रहे हो इसको?
इसको ये बकरी के लिए जैसा लूंग बना लेंगे।
अच्छा।
जलाने के लिए लकड़ी हो जाएगी।
अच्छा, तो फिर ये उसके बाद फिर ये दोबारा फूट जाएगी?
हाँ, फिर फूट जाएगी।
सारे छांगते हैं या?
सारे।
ये अपना जिसके खेत में होता है वो छांगता है या कोई भी आके छांग के ले जाता है?
कोई नहीं, अपने खेत में।
अपने खेत के लिए वो छांगता है। हाँ। ते और ये अपना भी आप किस किस की चीज़ को भी खाने के लिए काम आता है ये?
ये बकरी, जैसे भैंस गाय होती है ना, उसको कुतर।
भैंस गाय भी खाती है इसको? इसके तो फिर जो वो होते हैं अपना कंडे वगैरह होते हैं, तो वो नहीं उसके?
नहीं, कंडे नहीं होते, वो उसको अलग कर देते हैं।
ਅੱਛਾ, ਠੀਕ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਇਹ ਜਿਹਦਾ ਖੇਤ ਹੈ, ਇਹ ਉਹੀ ਛਾਂਗ ਰਿਹਾ ਆਪਣਾ?
ਹਾਂਜੀ, ਹਾਂਜੀ।
ਤੁਹਾਡਾ ਆਪਣਾ ਖੇਤ ਹੈ ਇਹ? ਹਾਂਜੀ। ਅੱਛਾ, ਕਿੰਨੇ ਕੁ ਦਰਖਤ ਆ ਜਿਹੜੇ ਛਾਂਗ ਕੇ ਹੁੰਦੇ ਆ?
ये वैसे हमारा खेत नहीं है, ये गाँव की जैसे गायों के लिए छोड़ी हुई जगह है।
अच्छा।
ये जैसे जांटियाँ हैं इनकी, जैसे बोली लगती है।
अच्छा।
फिर वो उसी के हिसाब से छुट जाती है।
बोली के हिसाब से इसको छांगते हैं, फिर ले जाते हैं। तो फिर ये
हमने ले लिया, ये 6000 रुपये में ली हुई है।
अच्छा, ये सारी कितनी जगह 6000 में ली हुई है?
हाँ, ये सारी छांग के हम ले जाएंगे, फिर हमारी बकरियां हैं, उनको खिला देंगे।
अच्छा, 6000 में कितनी जगह के है? कितने दरख्त है ये?
ये 60।
60 दरख्त हैं। तो और भी कुछ होता है इसकी, जैसे ये ज़मीन है?
पानी, ज़मीन का पानी है, वो होता है खारा।
अच्छा।
और बारिश पे होती है, जैसे बारिश हुई तब भी बोई जाती है ज़मीन।
बारिश के लिए फिर होता है। फिर क्या क्या होता है यहाँ पे ये?
यहाँ पे जैसे ये पानी का ये स्टॉक है, हाँ। ये पीते हैं हम, पीने के लिए यही पानी होता है। जब बारिश आएगी तब इकट्ठा करके फिर ये पियेंगे।
कहाँ कहाँ से अपना इसको इकट्ठा करते हैं पानी?
हर जैसे हमारा खेत है, हर खेत में ये ऐसे स्टॉक के लिए बनाए हुए हैं टैंक।
अच्छा।
घरों में भी यही सिस्टम है। जैसे छत का पानी है ना, उसको इकट्ठा करके फिर वो 12 महीने के तक वही पीते हैं।
पीने के लिए जी ये काम आता है। ਬਿਲਕੁਲ ਜੀ, ਅਸੀਂ ਤੁਹਾਨੂੰ ਇਹ ਦਿਖਾ ਰਹੇ ਹਾਂ, ਇੱਧਰ ਇੱਕ ਖੂਹ ਬਣਿਆ ਹੋਇਆ। ਇਹ ਜਿਹੜਾ ਖੂਹ ਜਿਹੜਾ ਬਣਿਆ ਹੋਇਆ ਹੈ, ਇਹਦੇ ਵਿੱਚ ਜਿਹੜਾ ਪਾਣੀ ਹੈ, ਇਹ ਜਦੋਂ ਬਾਰਿਸ਼ ਆਉਂਦੀ ਹੈ ਤੇ ਇਹ ਪਾਣੀ ਇਕੱਠਾ ਕਰ ਲੈਂਦੇ ਆ ਤੇ ਪਾਣੀ ਇਕੱਠਾ ਕਰਨ ਤੋਂ ਬਾਅਦ ਫਿਰ ਇਹ ਸਾਲ ਭਰ ਪਾਣੀ ਜਿਹੜਾ ਇੱਥੋਂ ਪੀਂਦੇ ਆ। ਅਸਲ ਪਾਣੀ ਦੀ ਜਿਹੜੀ ਕੀਮਤ ਆ ਨਾ, ਇਹਨਾਂ ਨੂੰ ਤੁਸੀਂ ਆ ਕੇ ਰਾਜਸਥਾਨ ਦੇ ਵਿੱਚ ਦੇਖੋ, ਰਾਜਸਥਾਨ ਦੇ ਲੋਕਾਂ ਨੂੰ ਪਤਾ ਹੈ ਕਿ ਅਸਲ ਪਾਣੀ ਦੀ ਕੀਮਤ ਕੀ ਹੈ। ਇਹ ਅਸਲ ਪਾਣੀ ਦੀ ਕੀਮਤ ਇਹਨਾਂ ਨੂੰ ਪਤਾ ਹੈ, ਕਿਉਂਕਿ ਅਸੀਂ ਜਿਹੜਾ ਪਾਣੀ ਹੈ ਵੇਸਟ ਡੋਲ੍ਹ ਰਹੇ ਹਾਂ, ਗੱਡੀਆਂ ਧੋ ਰਹੀਆਂ, ਜਾਂ ਜੇ ਆਪਾਂ ਗੱਲ ਕਰੀਏ ਤਾਂ ਅਸੀਂ ਜਿਹੜੀਆਂ ਫਸਲਾਂ ਦੇ ਵਿੱਚ ਜਿਹੜਾ ਹੁਣ ਅੱਜ ਕੱਲ੍ਹ ਝੋਨੇ ਦਾ ਜ਼ਿਆਦਾ ਲੱਗਿਆ ਹੋਇਆ ਕਿ ਝੋਨੇ ਦੇ ਉੱਤੇ ਅਸੀਂ ਉਹ ਪਾਣੀ ਨੂੰ ਇੰਨਾ ਛੱਡ ਕੇ ਅਸੀਂ ਆਪਣਾ ਉਸ ਨੂੰ ਵੀ ਆਪਣਾ ਬੇਅਰਥ ਗਵਾ ਰਹੇ ਹਾਂ। ਲੇਕਿਨ ਪਾਣੀ ਦੀ ਕੀਮਤ ਜੇ ਦੇਖਣੀ ਆ ਤਾਂ ਰਾਜਸਥਾਨ ਦੇ ਵਿੱਚ ਆ ਕੇ ਦੇਖੋ। ਹੁਣ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਜਿਹੜੇ ਦਰਖਤ ਨੇ, ਜੰਡ ਦਰਖਤ ਨੇ, ਇਹਨਾਂ ਨੇ ਠੇਕੇ ਤੇ ਲਏ ਹੋਏ ਨੇ, ਇੱਥੇ ਹੋਰ ਤਾਂ ਕੋਈ ਹੈ ਨਹੀਂਗਾ। ਇਹ ਸਾਰੇ ਏਰੀਏ ਠੇਕਾ ਲਿਆ ਹੋਇਆ ਤੇ ਇਹ ਹੁਣ ਆਪਣੀਆਂ ਗਾਵਾਂ ਮੱਝਾਂ ਦੇ ਵਾਸਤੇ ਇਹ ਜੰਡ ਦੇ ਦਰਖਤ ਨੇ ਜਿਹੜੇ ਛਾਂਗ ਕੇ ਲਗਾਏ ਨੇ। ਤੇ ਉਸ ਤੋਂ ਬਾਅਦ ਦੁਬਾਰਾ ਇਸ ਦੇ ਉੱਤੇ ਫਟਾਰਾ ਆਵੇਗਾ ਤੇ ਫਟਾਰਾ ਆਉਣ ਤੋਂ ਬਾਅਦ ਫਿਰ ਇਹ ਦੁਬਾਰਾ ਜਿਹੜੇ ਫੁੱਟ ਜਾਣਗੇ ਤੇ ਹੁਣ ਇਹ ਆਪਣੀਆਂ ਗਾਵਾਂ ਮੱਝਾਂ ਦੇ ਨੂੰ ਆਪਣਾ ਇਹ ਲੈ ਕੇ ਜਾਣਗੇ ਆਪਣੇ ਗਾਵਾਂ ਮੱਝਾਂ ਵਾਸਤੇ।
ਆਹ ਬੁਈਆਂ ਵਾਧੂ ਹੁੰਦੇ ਜੀ ਆਪਣੇ।
ਮੇਰੇ ਸਾਥੀ ਨੇ ਮਾਸਟਰ ਹਰਪਾਲ ਜੀ, ਮਾਸਟਰ ਬਲਜਿੰਦਰ ਜੀ ਤੇ ਨਾਲ ਜੋਗਿੰਦਰ ਜੀ ਮੈਨੇਜਰ ਸਾਹਿਬ ਤੇ ਵਿਜੇ ਭੱਟ ਜੀ।
वो इंदिरा गांधी नहर आ रही है उधर से, हाँ, जो वहाँ बीकानेर से, वहाँ से यहाँ पेयजल के लिए अभी पाइपलाइन डली है, उससे पानी भी आता है। परंतु ज़्यादा सक्सेसफुल यही है, स्टॉक करना पड़ता है, फिर यही पीते हैं।
ये साल भर पीना पड़ता है इसको पानी को, साल भर, फिर बारिश हो जाती है, फिर दोबारा इकट्ठा हो जाता है।
जो आप बारिश वाला
ये वहाँ ये बना हुआ है, ये तालाब देख के आओ, ये गायों के लिए है, उस साइड में वो गायों के लिए
एक बात है, पंजाब में बोलते हैं कि जो ज़मीन के नीचे वाला पानी है, वो अशुद्ध है, उससे काफ़ी बीमारियाँ होती हैं। इसलिए पंजाब में अभी फिल्टराइज्ड पानी यूज किया जाता है।
फ्लोराइड की मात्रा बहुत ज़्यादा है यहाँ।
आरओ लगाया जाता है। जैसे आप बोल रहे हो कि पूरा साल का बारिश का पानी आप जानवरों के लिए ऊपर खुला ओपन में इकट्ठा कर रहे हो, इधर आपका जो है पूरा पानी है, इसमें फटकरी डाल के पीते हो बाद में, कभी शरीर को कोई बीमारी या और ऐसे कुछ आपको लगता हो, होता हो कभी?
ये तो क्या है कि ये जैसे हमारी पुश्तैनी हो गया, जैसे हमारे बुजुर्ग लोग थे, हमारे दादाजी थे, उनके दादाजी थे, वो उनके टाइम से ये पीते आ रहे हैं।
वैसे ही चला है। जैसे पंजाब को बोलते हैं, अभी हमारा जो एरिया है बठिंडा, बठिंडा के पास तलवंडी है, तलवंडी के साथ गांव है ग्याना, उसको कैंसर वाला गांव से जाना जाता है, जज्जल और गैना। वहाँ से बीकानेर से एक ट्रेन आती है मरीजों से भरी हुई, भी पानी के साथ कैंसर हो गया। आपके यहाँ पे कैंसर वगैरह का क्या पोजीशन है?
यहाँ पे बीमारी नहीं है।
यहाँ पे बीमारी नहीं है, ये हमारा सारा सिस्टम है ना, वो शुद्ध है।
शुद्ध है।
जैसे इनमें आप यूरिया वगैरह का इस्तेमाल करते हैं, हमारे यहाँ पे नहीं होता है। ये हमारे सारा देसी चीज़ होती है, जैसे बाजरी हो गई, उसमें हम यूरिया वगैरह किसी प्रकार का जहर नहीं देते।
ये इसका मतलब जो कारपोरेट सिस्टम आया,
बारिश पे होती है।
जो घराने
जिसने अपने अपने प्रोडक्ट बेचने के लिए आरओ बेच रहे हैं, जहरीली जो
ਬਿਲਕੁਲ ਜੀ, ਇਹ ਕਹਿੰਦੇ ਵੀ ਅਸੀਂ ਯੂਰੀਆ ਵਗੈਰਾ ਤਾਂ ਬਿਲਕੁਲ ਵੀ ਨਹੀਂ ਪਾਉਂਦੇ। ਤੇ ਦੇਖ ਰਹੇ ਹੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਰਾਜਸਥਾਨ ਦੀਆਂ। ਹੁਣ ਅਸੀਂ ਇਹ ਸਾਰੀਆਂ ਤਸਵੀਰਾਂ ਨੇ ਜਿੱਥੇ ਇੱਕ ਇਹਨਾਂ ਵੱਲੋਂ ਜਿਹੜਾ ਇਹ ਪਾਣੀ ਪੀਣ ਦੀ ਜਿਹੜੀ ਸੁਵਿਧਾ ਹੈਗੀ ਆ, ਉਹ ਸਿਰਫ ਬਾਰਿਸ਼ ਤੇ ਹੀ ਡਿਪੈਂਡ ਹੈ। ਇਹ ਪਹਿਲਾਂ ਬਾਰਿਸ਼ ਦਾ ਪਾਣੀ ਇਕੱਠਾ ਕਰਦੇ ਆ ਤੇ ਉਸ ਤੋਂ ਬਾਅਦ ਜਿਹੜਾ ਇਹ ਪਾਣੀ ਹੈਗਾ, ਇਹ ਫਟਕੜੀ ਪਾ ਕੇ ਫਿਰ ਇਹਨੂੰ ਆਪਣਾ ਉਸ ਤੋਂ ਬਾਅਦ ਇਹ ਸ਼ੁੱਧ ਹੋ ਜਾਂਦਾ, ਫਿਰ ਇਹਨੂੰ ਪੀਂਦੇ ਆ। ਦੇਖ ਰਹੇ ਹੋ ਜੰਡ ਦੇ ਦਰਖਤ ਨੇ ਜਿਹੜੇ ਇਹਨਾਂ ਵੱਲੋਂ ਛਾਂਗੇ ਜਾ ਰਹੇ ਆ ਤੇ ਉਸ ਤੋਂ ਬਾਅਦ ਇਹ ਆਪਣੀ ਜਿਹੜੀਆਂ ਗਾਵਾਂ ਮੱਝਾਂ ਨੇ ਜਾਂ ਇਹਨਾਂ ਦੇ ਬੱਕਰੀਆਂ ਨੇ, ਉਹਨਾਂ ਨੂੰ ਇਹ ਆਪਣਾ ਖਾਣ ਦੇ ਲਈ ਰੱਖਿਆ ਜਾਵੇਗਾ। ਤੇ ਮੈਂ ਨਾਲ ਨਾਲ ਤੁਹਾਨੂੰ ਇਹ ਵੀ ਦਿਖਾਊਂਗਾ ਕਿ ਜਿਹੜੇ ਇਹਨਾਂ ਦੇ ਪਸ਼ੂ ਪਾਣੀ ਪੀਂਦੇ ਨੇ, ਉਹ ਕਿਸ ਤਰ੍ਹਾਂ ਪਾਣੀ ਪੀਂਦੇ ਨੇ। ਸਾਰੀਆਂ ਤਸਵੀਰਾਂ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹਨਾਂ ਦੇ ਪਸ਼ੂਆਂ ਦਾ ਜਿਹੜਾ ਇੰਤਜ਼ਾਮ ਹੈ, ਉਹ ਹੋਰ ਹਿਸਾਬ ਦੇ ਨਾਲ ਇਹਨਾਂ ਵੱਲੋਂ ਕੀਤਾ ਗਿਆ। ਅਗਲੇ ਬਲੌਗ ਦੇ ਵਿੱਚ ਅਸੀਂ ਤੁਹਾਨੂੰ ਹੋਰ ਰਾਜਸਥਾਨ ਦੀਆਂ ਕੁਝ ਤਸਵੀਰਾਂ ਦਿਖਾਵਾਂਗੇ। ਜੇ ਆਪਾਂ ਗੱਲ ਕਰੀਏ ਤਾਂ ਇੱਥੇ ਜਿਹੜੇ ਸਾਹਮਣੇ ਇਹਨਾਂ ਵੱਲੋਂ ਪਸ਼ੂਆਂ ਦੇ ਲਈ ਜਿਹੜਾ ਪਾਣੀ ਇਕੱਠਾ ਕੀਤਾ ਜਾਂਦਾ ਹੈ, ਜਿਹੜਾ ਇਹ ਸਾਰੇ ਏਰੀਏ ਦਾ ਇੱਥੋਂ ਪਾਣੀ ਇਕੱਠਾ ਹੁੰਦਾ ਹੈ ਤੇ ਪਾਣੀ ਇਕੱਠਾ ਹੋ ਕੇ ਫਿਰ ਇਹ ਪਾਣੀ ਇਸ ਜਗ੍ਹਾ ਦੇ ਉੱਤੇ ਆ ਜਾਂਦਾ ਹੈ। ਤਾਂ ਇਸ ਜਗ੍ਹਾ ਤੇ ਆਉਣ ਦੇ ਤੋਂ ਬਾਅਦ ਇਹਨਾਂ ਦੇ ਜਿਹੜੇ ਪਸ਼ੂ ਨੇ, ਜਿਹੜੇ ਇੱਥੇ ਘੁੰਮਦੇ ਫਿਰਦੇ ਨੇ, ਰਹਿੰਦੇ ਨੇ, ਜਿਹੜਾ ਇੱਥੇ ਚਰਨ ਦੇ ਲਈ ਆਉਂਦੇ ਨੇ, ਤਾਂ ਉਹ ਇਸ ਜਗ੍ਹਾ ਦੇ ਉੱਤੋਂ ਪਾਣੀ ਪੀਂਦੇ ਨੇ। ਇਹ ਬਾਰਿਸ਼ ਦਾ ਜਿਹੜਾ, ਇਹ ਸਿਰਫ ਬਾਰਿਸ਼ ਤੇ ਹੀ ਡਿਪੈਂਡ ਨੇ। ਇਹ ਇੱਕ ਬਕਾਇਦਾ ਤੌਰ ਤੇ, ਵੱਖਰੇ ਤੌਰ ਤੇ ਇੱਕ ਜਿਹੜਾ ਖੂਹ ਹੈ, ਇਹਨਾਂ ਵੱਲੋਂ ਪਸ਼ੂਆਂ ਦੇ ਲਈ ਬਣਾਇਆ ਹੋਇਆ ਹੈ ਤੇ ਇੱਥੋਂ ਇਹਨਾਂ ਦੇ ਪਸ਼ੂ ਨੇ ਜਿਹੜੇ ਉਹ ਪਾਣੀ ਪੀਂਦੇ ਨੇ। ਬਾਰਿਸ਼ ਦਾ ਪਾਣੀ ਇਕੱਠਾ ਕਰਦੇ ਨੇ ਤੇ ਫਿਰ ਇੱਥੋਂ ਇਹਨਾਂ ਜਿਹੜੇ ਇਹਨਾਂ ਦੇ ਪਸ਼ੂਆਂ ਨੂੰ ਪਾਣੀ ਪਿਆਇਆ ਜਾਂਦਾ ਹੈ। ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਸਾਂਝੀਆਂ ਕਰ ਰਹੇ ਰਾਜਸਥਾਨ ਤੋਂ। ਰਾਜਸਥਾਨ ਦੇ ਵਿੱਚ ਕੀ ਹਾਲਾਤ ਨੇ ਲੋਕਾਂ ਦੇ, ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਜੰਡ ਨੇ ਜਿਹੜੇ, ਇਹਨਾਂ ਨੂੰ ਛਾਂਗਿਆ ਜਾ ਰਿਹਾ ਤੇ ਇਹਨਾਂ ਦੇ ਪਸ਼ੂਆਂ ਦੇ ਖਾਣ ਪੀਣ ਦਾ ਵੀ ਇਹੀ ਪ੍ਰਬੰਧ ਹੈ, ਹੋਰ ਇੱਥੇ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਹੈਗਾ। ਜ਼ਿਆਦਾਤਰ ਜੇ ਆਪਾਂ ਦੇਖੀਏ ਤਾਂ ਜਿਵੇਂ ਸਾਡੇ ਪੰਜਾਬ ਦੇ ਵਿੱਚ ਪਸ਼ੂਆਂ ਦੇ ਲਈ ਵੱਖਰੇ ਵੱਖਰੇ ਮੱਕੀ ਹੋ ਗਈ ਜਾਂ ਹੋਰ ਕਈ ਤਰ੍ਹਾਂ ਦੇ ਅਸੀਂ ਖਾਣੇ, ਜਾਂ ਅੱਜ ਕੱਲ੍ਹ ਅਸੀਂ ਅਚਾਰ ਪਾਉਣ ਲੱਗ ਗਏ, ਲੇਕਿਨ ਇੱਥੇ ਤਾਂ ਸਿਰਫ ਇਹਨਾਂ ਦਰਖਤਾਂ ਦੇ ਉੱਤੇ ਹੀ ਇਹ ਡਿਪੈਂਡ ਨੇ, ਜਿਹੜੇ ਦਰਖਤ ਇੱਧਰ ਹੁੰਦੇ ਨੇ। ਸਾਡੇ ਉੱਧਰਲੇ ਦਰਖਤ ਵੀ ਇੱਧਰ ਨਹੀਂ ਹੁੰਦੇ।
ਤੇ ਜੇ ਆਪਾਂ ਗੱਲ ਕਰੀਏ ਤਾਂ ਜਿਹੜੀ ਅਸਲ ਪਾਣੀ ਦੀ ਜਿਹੜੀ ਮਹੱਤਤਾ ਹੈ, ਇਹਨਾਂ ਨੂੰ ਪਤਾ ਹੈ। ਹਾਂਜੀ ਮਾਸਟਰ ਜੀ, ਕੀ ਕਹਿਣਾ ਚਾਹੁੰਦੇ, ਜਿਹੜੀ ਆਪਾਂ ਗੱਲ ਕੀਤੀ ਹੈ ਇੱਥੇ ਪਾਣੀ ਦੀ, ਤਾਂ ਕੀ ਕਹਿਣਾ ਚਾਹੁੰਦੇ ਹੋ ਵੀ ਇੱਥੇ ਜਿਹੜੀ ਅਸਲ ਸਾਡੇ ਜਿਹੜਾ ਪਾਣੀ ਹੈ ਉਹ ਅਸੀਂ ਉੱਥੇ ਆਪਣਾ ਵੇਸਟ ਵਰਤੀ ਜਾਂਦੇ, ਇੱਥੇ ਦੇਖੋ ਤੁਸੀਂ ਪਾਣੀ ਕਿਸ ਤਰ੍ਹਾਂ ਵਰਤਿਆ ਜਾਂਦਾ ਹੈ।
ਇੱਥੇ ਜੋ ਸਾਥੀ ਲੱਗੇ ਹੋਏ ਨੇ ਇੱਥੋਂ ਦੇ ਰਾਜਸਥਾਨ ਦੇ ਲੋਕਲ, ਉਹਨਾਂ ਦੇ ਦੱਸਣ ਮੁਤਾਬਕ ਵੀ ਸਾਡੇ ਪੁਸ਼ਤੈਨੀ ਅਸੀਂ ਪਾਣੀ ਜਿਹੜਾ ਹੈਗਾ ਮੀਂਹ ਦਾ ਪਾਣੀ ਇਕੱਠਾ ਕਰਕੇ ਪੀਣ ਵਾਸਤੇ ਵਰਤਦੇ ਹਾਂ ਤੇ ਸਾਡੇ ਸਰਕਾਰਾਂ ਨੇ RO system ਲਵਾਏ ਸੀ ਤੇ ਇੱਥੇ ਪਿੰਡ ਵਾਲੇ ਲੋਕਾਂ ਨੇ ਉਹ ਰਿਜੈਕਟ ਕਰਤੇ ਤੇ ਜਿਹੜਾ ਮੀਂਹ ਵਾਲਾ ਪਾਣੀ ਹੈ ਇਹ ਫਟਕੜੀ ਵਰਤ ਕੇ ਪੀ ਰਹੇ ਆ। ਇਹਨਾਂ ਦੇ ਦੱਸਣ ਦੇ ਮੁਤਾਬਕ ਸਾਡੇ ਪਿੰਡ ਦੇ ਵਿੱਚ ਜਾਂ ਸਾਡੇ ਇਸ ਇਲਾਕੇ ਦੇ ਵਿੱਚ ਕੈਂਸਰ ਵਰਗੀਆਂ ਬਿਮਾਰੀਆਂ ਨਹੀਂ ਹੈਗੀਆਂ, ਜਿਹੜੀਆਂ ਸਾਡੇ ਪੰਜਾਬ ਦੇ ਬਠਿੰਡੇ ਦੇ ਇਲਾਕੇ ਦੇ ਵਿੱਚ ਘਰ ਘਰ ਕੈਂਸਰ ਦੇ ਮਰੀਜ਼ ਪਏ ਆ। ਉਹ ਕਹਿੰਦੇ ਬਚਤ ਆ ਸਾਡੇ, ਕਿਉਂਕਿ ਅਸੀਂ ਕੁਦਰਤ ਨਾਲ ਖਿਲਵਾੜ ਆ ਜਿਹੜਾ ਉਹ ਨਹੀਂ ਕਰਦੇ। ਜਿਹੜੀਆਂ ਕੁਦਰਤੀ ਚੀਜ਼ਾਂ ਨੇ, ਜਿੰਨੀ ਸਾਡੀ ਜ਼ਮੀਨ ਦੀ ਉਪਜ ਆ, ਚਾਹੇ ਉਹ ਦਾਲਾਂ ਨੇ, ਚਾਹੇ ਸਾਡਾ ਕੋਈ ਹੋਰ ਖਾਦ ਅਨਾਜ ਆ, ਅਸੀਂ ਓਨਾ ਹੀ ਲੈ ਕੇ ਸਬਰ ਕਰ ਲੈਂਦੇ ਹਾਂ ਤੇ ਪਰ ਮਿਹਨਤ ਕਰਦੇ ਹਾਂ, ਹੋਰ ਕੰਮ ਕਰਦੇ ਹਾਂ। ਕਹਿੰਦੇ ਸਾਡੇ ਹੋਰ ਧੰਦੇ ਵੀ ਆ ਜਿਨ੍ਹਾਂ ਨਾਲ
ਪਾਣੀ ਦੀ ਕੀਮਤ ਦੀ ਗੱਲ ਕਰੀਏ, ਆਪਣੇ ਲੋਕ ਲਗਾਤਾਰ ਵੇਸਟ ਕਰ ਰਹੇ ਆ ਪਾਣੀ ਨੂੰ, ਇੱਥੇ ਪਾਣੀ ਦੀ ਕੀਮਤ ਦਾ ਪਤਾ ਲੱਗਦਾ ਜੀ ਗੱਲ ਕਰੀਏ?
ਮੈਂ ਕਹਿੰਦਾ ਜੀ ਪੂਰਾ ਪਤਾ ਲੱਗਦਾ। ਜਿਹੜੇ ਬੂੰਦ ਬੂੰਦ ਪਾਣੀ ਦੀ, ਉਹ ਵੀ ਆਪਣਾ ਵਰਖਾ ਦਾ ਪਾਣੀ ਜਿਹੜਾ ਬੂੰਦ ਬੂੰਦ ਇਹ ਇਕੱਠਾ ਕਰਕੇ ਇੱਥੇ ਇਕੱਠਾ ਕਰ ਰਹੇ ਨੇ ਤੇ ਫਿਰ ਉਦੋਂ ਬਾਅਦ ਉਸ ਨੂੰ ਸ਼ੁੱਧ ਕਰਕੇ ਜਿਹੜਾ ਕਿ ਸਾਡਾ ਪੁਰਾਤਨ ਤਰੀਕਾ ਸੀਗਾ ਉਹਦੇ ਮੁਤਾਬਕ ਪੀ ਰਹੇ ਨੇ ਜੀ।
ਅੱਛਾ, ਤੇ ਜੇ ਆਪਾਂ ਗੱਲ ਕਰੀਏ ਵੀ ਇੱਥੇ ਇਹਨਾਂ ਦੇ ਜਿਹੜਾ ਪਸ਼ੂਆਂ ਦੇ ਪਾਣੀ ਦੀ ਕੀ ਹਾਲਾਤ ਨੇ, ਪਸ਼ੂ ਜਿਹੜੇ ਨੇ?
ਜਿੱਥੇ ਬੰਦਿਆਂ ਨੂੰ ਵੀ ਪਾਣੀ ਦੀ ਕਿੱਲਤ ਦਾ ਇੱਥੇ ਰਾਜਸਥਾਨ ਦੇ ਵਿੱਚ ਸਾਹਮਣਾ ਪੈ ਰਿਹਾ, ਇਸੇ ਤਰ੍ਹਾਂ ਜਿਹੜਾ ਪਸ਼ੂ ਧਨ ਆ ਉਹਦੇ ਵਾਸਤੇ ਵੀ ਇਹਨਾਂ ਨੇ ਪੂਰਾ ਪਾਣੀ ਜਿਹੜਾ ਹੈਗਾ ਓਪਨ ਖੇਤਰ ਦੇ ਵਿੱਚ ਇੱਥੇ ਇਕੱਠਾ ਕੀਤਾ, ਨੀਵੇਂ ਥਾਂ ਦੇ ਵਿੱਚ, ਜਿਵੇਂ ਆਪਣੇ ਸਾਹਮਣੇ ਦੇਖਣ ਨੂੰ ਮਿਲ ਰਿਹਾ ਹੈਗਾ ਵੀ ਪਾਣੀ ਇਕੱਠਾ ਕਰ ਰਹੇ ਨੇ, ਮੀਂਹਾਂ ਦਾ ਪਾਣੀ ਇਕੱਠਾ ਹੁੰਦਾ ਤੇ ਇੱਥੇ ਪਸ਼ੂ ਧਨ ਨੂੰ ਲਿਆ ਕੇ ਉਹਨਾਂ ਨੂੰ ਪਾਣੀ ਜਿਹੜਾ ਹੈਗਾ ਉਹ ਪਿਆਉਂਦੇ ਨੇ ਜੀ ਇਹ।
ਬਿਲਕੁਲ ਜੀ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਰਾਜਸਥਾਨ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ ਅਸੀਂ ਪਾਣੀ ਦੀ ਵੇਸਟੇਜ ਕਰ ਰਹੇ ਹਾਂ ਤੇ ਅਸਲ ਪਾਣੀ ਦੀ ਜਿਹੜੀ ਕੀਮਤ ਹੈ ਉਹ ਇੱਥੇ ਆ ਕੇ ਪਤਾ ਲੱਗਦੀ ਹੈ, ਕਿਉਂਕਿ ਇਹਨਾਂ ਦੇ ਲਈ ਪੀਣ ਦੇ ਲਈ ਜਿਹੜਾ ਪਾਣੀ ਆ, ਅਗਰ ਬਾਰਿਸ਼ ਨਾ ਹੋਵੇ ਤਾਂ ਇਹਨਾਂ ਨੂੰ ਕਿਤੇ ਨਾ ਕਿਤੇ ਪੀਣ ਵਾਲੇ ਪਾਣੀ ਦੀ ਵੀ ਕਿੱਲਤ ਆ ਜਾਂਦੀ ਹੈ ਤੇ ਨਾਲ ਨਾਲ ਇਹਨਾਂ ਦੇ ਜਿਹੜੇ ਪਸ਼ੂ ਧਨ ਹੈ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਕਿੱਲਤ ਆ ਜਾਂਦੀ ਹੈ, ਕਿਉਂਕਿ ਅਗਰ ਬਾਰਿਸ਼ ਨਹੀਂ ਹੋਵੇਗੀ ਤਾਂ ਇਹਨਾਂ ਦੇ ਪੀਣ ਦਾ ਜਿਹੜੇ ਆਪਣੇ ਸਾਧਨ ਨੇ ਪਾਣੀ ਦੇ, ਉਹ ਜਿਹੜਾ ਇੱਥੇ ਬਾਰਿਸ਼ ਦਾ ਪਾਣੀ ਇਕੱਠਾ ਕਰਦੇ ਆ ਤੇ ਇਹਨਾਂ ਖੂਹਾਂ ਤੋਂ ਪਾਣੀ ਪੀਂਦੇ ਆ ਸਾਲ ਭਰ ਇਹ, ਤੇ ਅਗਰ ਬਾਰਿਸ਼ ਨਾ ਹੋਵੇ ਤਾਂ ਫਿਰ ਇਹਨਾਂ ਨੂੰ ਉਸ ਸਮੇਂ ਵੀ ਆਪਾਂ ਕਿੱਲਤ ਆ ਜਾਂਦੀ ਹੈ। ਲੇਕਿਨ ਜੇ ਆਪਾਂ ਗੱਲ ਕਰੀਏ ਤਾਂ ਸਾਡੇ ਏਰੀਏ ਦੇ ਵਿੱਚ ਜ਼ਿਆਦਾਤਰ ਜਿਹੜੇ ਅਸੀਂ ਗਰਾਊਂਡ ਵਾਟਰ ਪੀ ਰਹੇ ਹਾਂ, ਗੰਦਾ ਪਾਣੀ ਪੀ ਰਹੇ ਹਾਂ। ਹਾਂਜੀ।
ਇਸ ਚੀਜ਼ ਦੀ ਕੀਮਤ?
ਲਗਭਗ ਜਿਹੜੀ ਇੱਥੋਂ ਦੇ ਅਨੁਸਾਰ, ਦੱਸਣ ਦੇ ਅਨੁਸਾਰ ਜਿਹੜੀ ਹੈ, ਇਹਦੀ ਕੀਮਤ ਜਿਹੜੀ 50 ਲੱਖ ਦੇ ਕਰੀਬ ਆਈ ਹੈ ਬਣਾਉਣ ਦੇ ਉੱਪਰ ਹੀ। ਤੇ ਇਸ ਨੂੰ ਅੰਮ੍ਰਿਤ ਸਰੋਵਰ ਕਿਹਾ ਜਾਂਦਾ ਹੈ। ਇੱਥੇ ਪਾਣੀ ਦਾ ਮਿਸਯੂਜ਼ ਨਹੀਂ ਹੁੰਦਾ, ਸਭ ਤੋਂ ਵੱਡੀ ਗੱਲ ਇਹ ਹੈ। ਸਾਡੇ ਉੱਥੇ ਪਾਣੀ ਦੇ ਤੇਰੀ ਦੀ ਡੋਲ੍ਹੀ ਜਾਣੇ ਆ, ਪਰ ਸਾਨੂੰ ਵੀ ਪਾਣੀ ਦੀ ਤੋਂ ਇੱਥੋਂ ਆ ਕੇ ਸਿੱਖਿਆ ਲੈਣੀ ਚਾਹੀਦੀ ਹੈ ਵੀ ਪਾਣੀ ਬਚਾਓ। ਦੇਖੋ ਤੁਸੀਂ, ਹਰ ਜਗ੍ਹਾ ਤੇ ਲਿਖਿਆ ਹੋਇਆ, "पानी तो है सोना, इसे कभी मत खोना, जल ही जीवन है, हम सब ने यह ठाना है, पानी को बचाना है, ना पाए तो किसी प्यासे से पूछ कर आएं।" ਦੇਖੋ, ਹਰ ਚੀਜ਼ ਇਹਨਾਂ ਨੇ ਲਿਖੀ ਹੋਈ ਹੈ। ਪਾਣੀ ਦੀ ਕੀਮਤ ਜੇ ਪੁੱਛਣੀ ਹੋਵੇ ਤਾਂ ਅਸਲੀ ਜਿਹੜਾ ਖਜ਼ਾਨਾ ਪਾਣੀ ਦੀ ਕੀਮਤ ਇੱਥੋਂ ਹੀ ਪਤਾ ਚੱਲਦਾ ਹੈ, ਅਸਲੀ ਕੀ ਹੈ ਪਾਣੀ।
ਰਾਜਸਥਾਨ ਚੋਂ ਆ ਕੇ ਸਾਨੂੰ ਪਤਾ ਲੱਗਦਾ ਹੈ ਕਿ ਅਸਲ ਪਾਣੀ ਦੀ ਕੀਮਤ ਕੀ ਹੈ। ਜੇ ਆਪਾਂ ਗੱਲ ਕਰੀਏ ਤਾਂ ਇਹਨਾਂ ਨੇ ਇੱਕ ਇਹ ਜਿਹੜਾ ਪਸ਼ੂਆਂ ਦੇ ਲਈ ਖੂਹ ਬਣਾਇਆ, ਉਹ ਤੇ ਵੀ 50 ਲੱਖ ਰੁਪਏ ਦੀ ਲਾਗਤ ਲੱਗੀ ਹੈ, ਇਹਨਾਂ ਵੱਲੋਂ ਲਗਾਈ ਗਈ ਹੈ। ਤੇ ਇਹਨਾਂ ਨੇ ਵੀ ਇੱਥੇ ਜਿਹੜੇ ਆਪਣਾ ਪਸ਼ੂਆਂ ਦੇ ਲਈ ਖਾਣ ਪੀਣ ਦੇ ਲਈ ਵੀ ਕੋਈ ਹੈ ਨਹੀਂ ਜ਼ਿਆਦਾਤਰ। ਇੱਥੇ ਆ ਜੰਡ ਇਹਨਾਂ ਵੱਲੋਂ ਆਹ ਕਾਫੀ ਏਰੀਆ ਜਿਹੜਾ ਇਹ ਇਹਨਾਂ ਵੱਲੋਂ ਆਪ ਠੇਕੇ ਤੇ ਲਿਆ ਗਿਆ ਤੇ ਹੁਣ ਇਹ ਆਪਣੀਆਂ ਬੱਕਰੀਆਂ ਮੱਝਾਂ ਦੇ ਲਈ ਇਹ ਸਾਰਾ ਕੁਝ ਲੈ ਕੇ ਜਾਣਗੇ ਇਹਨਾਂ ਨੂੰ ਛਾਂਗ ਕੇ, ਤੇ ਉਸ ਤੋਂ ਬਾਅਦ ਜਿਹੜੀ ਇਹ ਆਪਣੇ ਪਸ਼ੂਆਂ ਦੇ ਆਪਣਾ ਗੁਜ਼ਾਰਾ ਕਰਨਗੇ। ਅਗਲੇ ਵਲੌਗ 'ਚ ਫਿਰ ਮਿਲਾਂਗੇ। ਉਤਰੀ ਸਤਿ ਸ੍ਰੀ ਅਕਾਲ।